ਇਹਦਾ ਮੁੱਲ ਸੈਂਤੀ ਪੈਂਤੀ ਹਜ਼ਾਰ ਦੀ ਜੀ।
ਪੈਂਤੀ ਹਜ਼ਾਰ ਦੀ ਹਨਾ। ਤੇ ਆਹ ਤੁਸੀਂ ਚੈੱਕ ਕਰਕੇ
ਇਹਦਾ ਮੁੱਲ ਸੰਤਾਲੀ ਹਜ਼ਾਰ ਆਈ, ਪੰਤਾਲੀ ਦੀ ਦੇ ਦਿਆਂਗੇ।
ਪੰਤਾਲੀ ਹਜ਼ਾਰ ਦੀ ਤੁਹਾਨੂੰ ਦੇ ਦੇਣੀ। ਦਿਨ ਕਿੰਨੇ ਦਾ ਸਹੀ ਇਹ?
ਇਹ ਲੈ ਜੂ ਪੰਜ ਤੋਂ ਛੇ ਦਿਨ ਜੀ।
ਪੰਜ।
ਇਹ ਪਹਿਲਾ ਸੂਆ ਗੱਭਣ ਆ ਜੀ, ਤਿਆਰ ਵੈੜ ਆ ਜੀ, ਇਹ ਵੀ ਪੰਜ ਤੋਂ ਛੇ ਦਿਨ ਕੱਢੂਗੀ ਜੀ।
ਠੀਕ ਆ ਬਾਈ, ਠੀਕ ਆ ਬਾਈ। ਤੇ ਲਿਆ ਬਾਈ ਇਹਨੂੰ ਵੀ ਆਪਾਂ ਤੋਰ
ਦੁੱਧ ਵੈੜ ਨੂੰ ਪਿਆਉਣਾ ਚਾਹੀਦਾ ਸਤਾਰਾਂ ਅਠਾਰਾਂ ਲੀਟਰ ਨਾਰਮਲ।
ਨਾਰਮਲ ਬਾਈ ਹਨਾ।
ਹਾਂਜੀ, ਦੁੱਧ ਪਿਆਉਣਾ ਚਾਹੀਦਾ ਬੱਚੀ ਨੂੰ ਜੀ ਅਠਾਰਾਂ ਤੋਂ ਵੀਹ ਲੀਟਰ ਤਾਂ ਨਾਰਮਲ ਕੱਢਣਾ ਚਾਹੀਦਾ, ਜਿਹੜੇ ਹਿਸਾਬ ਨਾਲ ਬੋਲੇ ਤੇ ਆ ਜੀ।
ਤੇ ਬਾਕੀ ਤੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਬੌਲਾ ਬਾਈ ਕਹਿੰਦਾ ਉਸ ਸੰਭਾਲ। ਮਗਰ ਇਹਦੇ ਬੱਚਾ, ਇਹ ਕਿੰਨੇ ਦੀ ਦੇਣੀ ਬਾਈ ਆਪਾਂ?
ਹਾਂ, ਮਗਰ ਬੱਚਾ ਜੀ। ਇਹਦਾ ਰਹਿ ਗਈ ਨਾ ਵੈੜੀ ਤੇ ਵੈੜ ਦੋ ਢਾਈ ਲੱਖ ਰੁਪਏ ਦੀ ਹੈ।
ਹਾਂ, ਦੋ ਢਾਈ ਲੱਖ ਦੀ ਹੈ ਨਾ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਕਾਲੇ ਕੇ ਪਿੰਡ ਦੇ ਵਿੱਚ ਤਾਰ ਕੋਲੇ ਪਹੁੰਚੇ ਹੋਏ ਹਾਂ। ਅੱਠ ਨੌ ਨਗ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ੂਟ ਕਰਕੇ ਦਿਖਾਵਾਂਗੇ। ਸਾਰੇ ਜਾਨਵਰਾਂ ਦੀ ਜਾਣਕਾਰੀ ਸਾਰੀ ਵੀਡੀਓ ਦੇ ਵਿੱਚ ਲੈ ਕੇ ਦੇਵਾਂਗੇ। ਦੁੱਧ ਵਗੈਰਾ, ਰੇਟ ਵਗੈਰਾ ਸਾਰਾ ਕੁਝ ਹੀ ਵੀਡੀਓ 'ਚ ਕਰਾ ਦੇਣਾ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਕੀ ਤਸੱਲੀ ਕਰਨੀ ਉਹ ਤੁਸੀਂ ਬਾਈ ਦੇ ਨੰਬਰ ਤੇ ਸੰਪਰਕ ਕਰਕੇ ਕਰ ਲੈਣੀ ਆ। ਆਪਣਾ ਕੰਮ ਆ ਤੁਹਾਡੇ ਤੱਕ ਵੀਡੀਓ ਬਣਾ ਕੇ ਨਵੇਂ-ਨਵੇਂ ਜਾਨਵਰ ਲੈ ਕੇ ਆਉਣਾ। ਤਸੱਲੀ ਤੁਸੀਂ ਕਰਨੀ ਹੈ ਕਿਉਂਕਿ ਤੁਸੀਂ ਪੈਸਾ ਲਾਉਣਾ, ਜਾਣਕਾਰੀ ਆਪਾਂ ਲੈਣਾ। ਤਾਰ ਬਾਈ ਪਹਿਲਾਂ ਤਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ। ਇਹ ਵੀਡੀਓ ਦੇ ਵਿੱਚ ਰੇਟ ਅੱਗੇ ਵਾਲੇ ਹੋਣਗੇ?
ਅੱਗੇ ਵਾਲੇ ਅੱਗੇ ਵਾਲੇ ਜੀ ਵਧੀਆ ਰਿਹਾ ਜੀ।
ਅੱਗੇ ਵਾਲੀ ਵੀਡੀਓ ਦਾ ਕਿਵੇਂ ਰਿਸਪੌਂਸ ਰਿਹਾ ਬਾਈ? ਵਧੀਆ ਰਿਹਾ, ਨਿਕਲ ਗਏ ਜਾਨਵਰ ਸਾਰੇ ਬਾਈ ਹਨਾ।
ਹਾਂਜੀ, ਸਾਰੇ ਨਿਕਲ ਗਏ ਜੀ।
ਤੇ ਅੱਜ ਆਪਾਂ ਗੱਲਬਾਤ ਕਰੀਏ ਤੋਂ ਹਨਾ ਪਹਿਲਾਂ ਸ਼ੁਰੂ ਹਨਾ।
ਹਾਂਜੀ,
ਤੇ ਕੀ ਬਾਈ ਇਹਦਾ ਸੂਆ ਵਗੈਰਾ?
ਇਹ ਦੂਜੇ ਸੂਏ ਸੂਣੀ ਆ ਜੀ, ਦਿਨ ਲਊਗੀ ਪੰਜ ਤੋਂ ਛੇ ਹਲੇ ਜੀ।
ਠੀਕ ਆ ਬਾਈ, ਠੀਕ ਆ ਬਾਈ। ਤੇ ਕੀ ਬਾਈ ਪਿਛਲੇ ਸੂਏ ਦਾ ਇਹਦਾ ਰਿਕਾਰਡ?
ਪਿਛਲੇ ਸੂਏ ਦਾ ਮਾਲਕਾਂ ਨੇ ਤਾਂ ਦੱਸਿਆ ਹੀ ਅਠਾਰਾਂ ਲੀਟਰ ਚੋਇਆ ਵਾ, ਸੋਲਾਂ ਸਤਾਰਾਂ ਮੰਨ ਕੇ ਤਾਂ ਕੋਈ ਵੀ ਸੌਦਾ ਵੀਰ ਭਰਾ ਕਰ ਲੈ।
ਠੀਕ ਆ ਬਾਈ,
ਹਜੇ ਖੁੱਲਣਾ ਖੱਲਣਾ ਬਹੁਤ ਆ ਵੈੜ ਨਹੀਂ, ਹਜੇ ਤਾਂ ਬਾਨਾ ਬਹੁਤ ਆ।
ਬਿਲਕੁਲ ਬਾਈ। ਲਿਆ ਇਹਨੂੰ ਆਪਾਂ ਇੱਕ ਵਾਰ ਤੋੜ ਕੇ ਦਿਖਾ ਦਈਏ। ਵਿੱਤ ਜਿਵੇਂ ਆਪਾਂ ਕਹਿ ਦਈਏ ਵੀ ਇੱਕ ਤਾਂ ਹੁੰਦੀਆਂ ਬਾਹਲੀਆਂ ਡਬਲ, ਇੱਕ ਹੁੰਦੀ ਆ ਮੀਡੀਅਮ, ਮੀਡੀਅਮ ਸਾਈਜ਼ ਦੇ ਵਿੱਚ ਆ ਬਾਈ ਹਨਾ। ਤੇ ਪਰ ਇਹ ਆ ਵੀ ਥੋੜੇ ਥਾਂ ਦੇ ਵਿੱਚ ਇਹਨੇ ਮਤਲਬ ਖੜੀ ਰਿਹਾ ਕਰਨਾ।
ਹਾਂਜੀ, ਮੀਡੀਅਮ ਸਾਈਜ਼।
ਕਿੰਨਾ ਦੁੱਧ ਦੱਸੇ ਪਿਛਲੀ ਸੂਏ ਦਾ ਮਾਲਕਾਂ ਨੇ?
ਇਹਦਾ ਅਠਾਰਾਂ ਲੀਟਰ ਜੀ, ਮਾਲਕ ਕਹਿੰਦਾ ਅਠਾਰਾਂ ਲੀਟਰ ਚੋਇਆ ਵਾ।
ਅਠਾਰਾਂ ਲੀਟਰ ਬਾਈ ਪਿਛਲੇ ਸੂਏ ਬਾਈ ਕਹਿੰਦਾ ਮਾਲਕ ਕਹਿੰਦਾ ਅਠਾਰਾਂ ਲੀਟਰ ਚੋਇਆ ਹੋਇਆ। ਚਾਰੂ ਚੂਰੂ ਬਹੁਤਾ, ਕੁੱਖਾਂ ਕੱਖਾਂ ਬੜੀਆਂ ਭਰੀਆਂ ਬਾਈ ਹਨਾ।
ਬਹੁਤ ਝੱਕਦੀ ਹੈ ਜੀ, ਸਾਰਿਆਂ ਨਾਲੋਂ ਚਾਰੂ ਵੱਧ ਆ ਜੀ।
ਹਾਂ ਆ ਤੁਸੀਂ ਹਾਂ। ਤੇ ਇਹ ਬਾਈ ਆਪਾਂ ਤਾਰ ਹਨਾ ਅੱਜ ਕਿੰਨੇ ਦੀ ਦੇਣੀ ਆ?
ਇਹਦਾ ਮੁੱਲ ਸੰਤਾਲੀ ਹਜ਼ਾਰ ਆਈ, ਪੰਤਾਲੀ ਦੀ ਦੇ ਦਿਆਂਗੇ।
ਪੰਤਾਲੀ ਹਜ਼ਾਰ ਦੀ ਤੁਹਾਨੂੰ ਦੇ ਦੇਣੀ। ਦਿਨ ਕਿੰਨੇ ਦਾ ਸਹੀ ਇਹ?
ਇਹ ਲੈ ਜੂ ਪੰਜ ਤੋਂ ਛੇ ਦਿਨ ਜੀ।
ਪੰਜ ਤੋਂ ਛੇ ਦਿਨ ਹਜੇ ਲੈਂਦੀ ਆ। ਜੇ ਤੁਹਾਡੇ ਬੱਤ ਚ ਆਉਂਦੀ ਆ ਤਾਂ ਤੁਸੀਂ ਗੱਲਬਾਤ ਕਰ ਲਿਓ। ਸੰਤਾਲੀ ਹਜ਼ਾਰ ਮੁੱਲ ਕਰਿਆ ਬਾਈ ਹਨਾ ਆਪਾਂ, ਦੇਣੀ ਆਪਾਂ ਇਹ ਪੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ, ਪੰਤਾਲੀ ਦੀ।
ਪੰਤਾਲੀ ਹਜ਼ਾਰ ਦੇ ਵਿੱਚ ਜੇ ਬੱਛੀਆਂ ਖਰੀਦਣ ਚੱਲੇ ਸੱਜਣੋ ਉਹ ਵੀ ਨਹੀਂ ਮਿਲਦੀਆਂ। ਗੱਲਬਾਤ ਦੋ ਨੰਬਰ ਵਾਲੀ ਦੀ ਕਰੀਏ ਬਾਈ, ਕੀ ਡਿਟੇਲ ਹੈ ਜੀ?
ਇਹ ਪਹਿਲਾ ਸੂਆ ਗੱਭਣ ਆ ਜੀ, ਤਿਆਰ ਵੈੜ ਆ ਜੀ, ਇਹ ਵੀ ਪੰਜ ਤੋਂ ਛੇ ਦਿਨ ਕੱਢੂਗੀ ਜੀ।
ਠੀਕ ਆ ਬਾਈ, ਠੀਕ ਆ ਬਾਈ। ਤੇ ਲਿਆ ਬਾਈ ਇਹਨੂੰ ਵੀ ਆਪਾਂ ਤੋੜ ਕੇ ਦਿਖਾ ਦਈਏ। ਝਾਂਜਰਾਂ ਝੁੰਜਰਾਂ ਪਾਈਆਂ ਹੋਈਆਂ, ਬੋਦੀ ਬਾਦੀ ਤੁਸੀਂ ਚੈੱਕ ਕਰਕੇ ਦੇਖ ਲਓ। ਰੰਗ ਪ੍ਰਿੰਟ ਦੀ ਚੰਗੀ ਆ। ਤੇ ਆ ਚੈੱਕ ਕਰੋ।
ਆ ਮੌਸਮ ਠੰਡਾ ਨਾ ਨਵਾਇਆ ਨੂੰ ਨਹੀਂ ਜਾਂਦਾ, ਇਹੀ ਨਵਾਈਆਂ ਹੁਣ ਤਾਂ ਸ਼ੀਸ਼ੇ ਵਾਂਗੂ ਚੌਂਕਣੀ।
ਹਾਂ ਸਹੀ ਗੱਲ ਆ ਬਾਈ। ਬਾਕੀ ਚਮਕ ਵਾਲੀ ਆ ਬਾਈ, ਦੱਸਦੀ ਆ। ਤੇ ਥਾਣਾ ਥੁਣਾ ਦੀ ਬਾਈ ਜਮਾ ਪਾਸ ਆ ਨਾ।
ਜਮਾ ਓਕੇ, ਜਮਾ ਓਕੇ ਜੀ।
ਕਿੰਨਾ ਦੁੱਧ ਪਿਆ ਦੂ ਇਹ
ਦੁੱਧ ਵੈੜ ਨੂੰ ਪਿਆਉਣਾ ਚਾਹੀਦਾ ਸਤਾਰਾਂ ਅਠਾਰਾਂ ਲੀਟਰ ਨਾਰਮਲ।
ਨਾਰਮਲ ਬਾਈ ਹਨਾ।
ਹਾਂਜੀ,
ਤੇ ਬਾਕੀ ਕੋਈ ਸਾਂਭ ਵਾਲਾ ਲੈ ਜੇ ਤਾਂ ਇਦੋਂ ਵੱਧ ਕੱਢ ਲੂ, ਜੇ ਕੋਈ ਨਾ ਸਾਂਭਣ ਵਾਲਾ ਲੈ ਜੂਗਾ ਤਾਂ ਬਾਈ ਹੋ ਸਕਦਾ ਉਦੋਂ ਵੀ ਘੱਟ ਜੂ ਹਨਾ।
ਉਦੋਂ ਘੱਟ ਵੀ ਸਕਦਾ ਹੈ।
ਤੇ ਇਹ ਬਾਈ ਆਪਾਂ ਕਿੰਨੇ ਦੀ ਦੇਣੀ ਹੈ?
ਇਹਦਾ ਮੁੱਲ ਸਤਾਹਠ ਹਜ਼ਾਰ ਆ ਜੀ, ਇਹ ਪੈਂਹਠ ਹਜ਼ਾਰ ਦੀ ਦੇ ਦਿਆਂਗੇ।
ਠੀਕ, ਪੈਂਹਠ ਹਜ਼ਾਰ ਦੀ ਇਹ ਬੱਚੀ ਤੁਹਾਨੂੰ ਮਿਲ ਜਾਣੀ ਹੈ ਨਵੇਂ ਹਾਣ ਦੇ ਵਿੱਚ। ਦੋ ਸੂਏ, ਤਿੰਨ ਸੂਏ, ਚਾਰ ਸੂਏ ਤੁਸੀਂ ਚੋਈ ਚੱਲਿਓ, ਐਨੇ ਇਹ ਜਿਹੀ ਰਹਿਣਾ ਵਾ। ਬਾਕੀ ਚਮਕ ਦਮਕ ਵਾਲੀ ਆ। ਥੋੜਾ ਜਿਹਾ ਮੌਸਮ ਠੰਡਾ ਕਰਕੇ ਨਵਾਉਣ ਵਾਲੀਆਂ, ਜੇ ਕਿਤੇ ਨਵਾਈ ਨਵੂਈ ਹੁੰਦੀ ਤਾਂ ਹੋ ਸਕਦਾ ਚਾਰ ਹਜ਼ਾਰ ਰੁਪਈਆ ਤਾਰ ਇਹਦਾ ਵੱਧ ਹੀ ਮੰਗ ਲੈਂਦਾ, ਕਿਉਂਕਿ ਸੋਹਣੀ ਲੱਗਣ ਲੱਗ ਜਾਂਦੀ ਹੈ।
ਸਹੀ ਗੱਲ ਹੈ।
ਗੱਲਬਾਤ ਕਰੀਏ ਬਾਈ ਆਪਾਂ ਅਗਲੀ ਹਨਾ, ਇਹਦੀ ਕੀ ਡਿਟੇਲ?
ਇਹ ਵੀ ਪਹਿਲਾ ਸੂਆ ਸੂਈ ਹੈ ਜੀ ਕੱਲ ਦੀ।
ਠੀਕ ਆ ਬਾਈ।
ਤੇ ਬੱਚਾ ਕੀ ਦਿੱਤਾ ਬਾਈ ਇਹਨੇ?
ਬੱਚਾ ਬੱਚਾ ਜੀ।
ਮਗਰ ਇਹਦੇ ਬੱਚਾ ਦਿੱਤਾ ਬਾਈ। ਥੋੜਾ ਜਿਹਾ ਬੱਚੇ ਦਾ ਕਰਦੀ ਆ ਨਾ ਇਹ?
ਹਾਂਜੀ, ਕਰਦੀ ਆ ਥੋੜਾ ਜਿਹਾ।
ਬੱਚੇ ਦਾ ਕਰਦੀ ਆ ਕਿਉਂਕਿ ਪਲੂਣ ਆ ਥੋੜਾ ਜਿਹਾ ਬਾਈ, ਬੱਚੇ ਦਾ ਕਰਦੀਆਂ ਹੁੰਦੀਆਂ। ਬਾਕੀ ਕੁਆਲਿਟੀ ਦੇ ਵਿੱਚ ਠੀਕ ਆ। ਕੰਨ ਕੁੰਨ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ।
ਚਵਾਈ ਚੂਈ ਨੂੰ ਬਹੁਤ ਠੰਡੀ ਆ ਜੀ।
ਚਵਾਈ ਚੁਵੀ ਨੂੰ ਜਮਾ ਠੰਡੀ ਆ?
ਬਹੁਤ ਠੰਡੀ ਜੀ।
ਥਣ ਲੇਵਾ ਉਹ ਚੰਗਾ ਕੱਢੀ ਹੋਈ ਆ ਬਾਈ ਹਨਾ?
ਬਹੁਤ ਬੋਲਾ ਹੀ ਬਹੁਤ ਨੈਟ ਤਿਆਰ ਹਜੇ ਜਮਾ ਜਮਾ ਨਹੀਂ ਖਾਲੀ ਕੀਤੀ।
ਜਿਹੜੇ ਹਿਸਾਬ ਨਾਲ ਪਲੂਣ ਆ।
ਪੰਦਰਾਂ ਸੋਲਾਂ ਲੀਟਰ ਤਾਂ ਫੇਰ ਵੀ ਨਾਰਮਲ ਹੀ ਹੈਗਾ ਜੀ।
ਪੰਦਰਾਂ ਸੋਲਾਂ ਲੀਟਰ। ਇਹ ਦੁੱਧ ਕਿੰਨਾ ਪਿਆ ਜੂ ਬਾਈ ਟੋਟਲ ਤੇਰੇ ਹਿਸਾਬ ਨਾਲ?
ਦੁੱਧ ਪਿਆਉਣਾ ਚਾਹੀਦਾ ਬੱਚੀ ਨੂੰ ਜੀ ਅਠਾਰਾਂ ਤੋਂ ਵੀਹ ਲੀਟਰ ਤਾਂ ਨਾਰਮਲ ਕੱਢਣਾ ਚਾਹੀਦਾ ਜਿਹੜੇ ਹਿਸਾਬ ਨਾਲ ਬੋਲੇ ਤੇ ਆ ਜੀ।
ਜਿਹੜੇ ਹਿਸਾਬ ਨਾਲ ਬੋਲਾ ਬਾਈ ਕਹਿੰਦਾ ਉਸ ਹਿਸਾਬ ਨਾਲ ਅਠਾਰਾਂ, ਬਾਕੀ ਅਗਲੇ ਹੀ ਸਾਂਭ ਸੰਭਾਲ।
ਤਾਂ ਬਾਕੀ ਸਾਂਭ ਸੰਭਾਲ ਵੀ ਹੋ ਜਾਂਦੀ ਹੈ ਜੀ।
ਮਗਰ ਇਹਦੇ ਬੱਚਾ?
ਹਾਂ, ਮਗਰ ਬੱਚਾ ਜੀ।
ਇਹ ਕਿੰਨੇ ਦੀ ਦੇਣੀ ਬਾਈ ਆਪਾਂ?
ਇਹਦਾ ਹੀ ਮੁੱਲ ਸਤਾਹਠ ਪੈਂਹਠ ਦੀ ਜੀ।
ਪੈਂਹਠ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਾਣਾ। ਥਣ ਬਹੁਤ ਸੋਹਣਾ ਬਾਈ ਪਲੂਣ ਦੇ ਹਿਸਾਬ ਨਾਲ ਹਨਾ?
ਬਹੁਤ ਚੰਗਾ ਥਣ ਕੱਢਿਆ ਜੀ।
ਬਹੁਤ ਜ਼ਿਆਦਾ ਚੰਗਾ ਥਣ ਕੱਢਿਆ ਹੋਇਆ ਕਰਮ ਵਾਲੀ ਨੇ। ਉਹ ਥੋੜਾ ਜਿਹਾ ਬੱਚੇ ਦਾ ਕਰਦੀ ਆ ਕਿਉਂਕਿ ਪਲੂਣ ਜਾਨਵਰ ਬਾਈ ਥੋੜਾ ਜਿਹਾ ਕਰਦਾ ਹੁੰਦਾ ਹਨਾ?
ਥੋੜਾ ਜਿਹਾ ਕਰਦਾ ਜੀ।
ਹਾਂ, ਆਹ ਤੁਸੀਂ ਚੈੱਕ ਕਰਕੇ ਦੇਖ ਲਓ। ਉਹ ਸੰਭੀ ਪਲੀ ਚੰਗੀ ਆ ਹਨਾ?
ਹਾਂ, ਸਮੀ ਵਾਲੀ ਚੰਗੀ ਆ ਜੀ।
ਹਾਂ, ਚਵਾਈ ਨੂੰ ਸੀਲ ਠੰਡੀ ਆ?
ਬਹੁਤ ਠੰਡੀ ਜੀ।
ਗੱਲਬਾਤ ਕਰੀਏ ਆਪਾਂ ਬਾਈ ਅਗਲੀ ਦੀ, ਸੂਆ ਇਹਦਾ?
ਇਹ ਦੂਜਾ ਸੂਆ ਸੂਈ ਆ ਜੀ।
ਠੀਕ ਆ ਬਾਈ। ਤੇ ਇਹ ਕਦੋਂ ਕੁ ਦੀ ਸੂਈ ਹੋਈ ਆ?
ਇਹ ਇਹ ਵੀ ਕੱਲ ਦੀ ਕੋਈ ਸੂਈ ਆ ਜੀ।
ਇਹ ਜੇਰ ਸਾਰਿਆਂ ਦੀ ਡਾਨੀ ਹੋਊਗੀ ਨਾ?
ਜੇਰ ਦੀ ਵੀਡੀਓ ਮਿਲ ਜੂਗੀ।
ਠੀਕ ਆ ਬਾਈ।
ਸਾਰਾ ਆਪਣਾ ਬਣਾਇਆ ਹੁੰਦਾ ਵੀਡੀਓ ਵੇਖ।
ਇਹਦੇ ਵਿੱਚ ਇਹਨੇ ਬੱਚਾ ਕੀ ਦਿੱਤਾ?
ਇਹਦਾ ਵੀ ਬੱਚਾ ਹੀ ਹੈ ਜੀ।
ਬੱਚਾ ਹੀ ਆ। ਲਿਆ ਇਹਨੂੰ ਵੀ ਬਾਹਰ ਜਾਂ ਬਾਹਰ ਕੱਢ ਲਈਏ। ਥੋੜਾ ਜਿਹਾ ਇਹ ਆ ਵੀ ਮੌਸਮ ਜ਼ਿਆਦਾ ਠੰਡਾ ਹੋਣ ਕਰਕੇ ਨਮਾਉਣ ਵਾਲੀਆਂ ਹੈਗੀ ਆ ਥੋੜੀ ਜੀ, ਕਿਉਂਕਿ ਅੱਗੀ ਲਈ ਵੀ ਹਾਂ ਥੋੜਾ ਖੁਸ਼ਕ ਜਿਹਾ ਹੋ ਜਾਂਦਾ ਵਾ।
ਖੁਸ਼ਕ ਜੇ ਹੋ ਜਾਂਦਾ ਨਾ ਪਸ਼ੂ ਜੀ।
ਤੇ ਇਹ ਬਾਈ ਕਿੰਨਾ ਦੁੱਧ ਪਿਆ ਦੂ?
ਦੁੱਧ ਨੂੰ ਪਿਆਉਣਾ ਚਾਹੀਦਾ ਜੀ ਸੋਲਾਂ ਤੋਂ ਸਤਾਰਾਂ ਲੀਟਰ ਨਾਰਮਲ।
ਸੋਲਾਂ ਤੋਂ ਸਤਾਰਾਂ ਲੀਟਰ ਬਾਈ ਕਹਿੰਦਾ ਦੁੱਧ ਇਹਨੂੰ ਪਿਆਉਣਾ ਚਾਹੀਦਾ। ਬਾਕੀ ਤੁਹਾਡੀ ਸਮਝ ਆ ਬਾਈ ਹਨਾ, ਜਿੰਨੇ ਸਮਝ ਨਾਲ ਤੁਸੀਂ ਇਹਨੂੰ ਲੈ ਕੇ ਜਾਣਾ ਵਾ। ਇਹ ਸੋਲਾਂ ਸਤਾਰਾਂ ਲੀਟਰ ਦੁੱਧ ਦੇ ਹਿਸਾਬ ਨਾਲ ਪਾਲੇ ਇਹ ਕਿੰਨੇ ਦੇਣੀ ਆ?
ਇਹਦਾ ਮੁੱਲ ਪਚਵੰਜਾ ਜੀ, ਇਹ ਬਵੰਜਾ ਹਜ਼ਾਰ ਦੀ।
ਠੀਕ ਆ ਬਾਈ, ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਇਹ ਦੇ ਦੇਣੀ ਆ। ਮੁੱਲ ਕਰਾਉਣ ਨੂੰ ਪਚਵੰਜਾ ਕਰਾ ਲਓ। ਹੈ ਵੱਡੀ ਆ, ਪਰ ਥੋੜਾ ਜਿਹਾ ਜੇ ਗੱਲਬਾਤ ਕਰੀਏ ਠੰਡ ਆ, ਇੱਕ ਥੋੜੇ ਜਿਹੇ ਸੂਏ ਦੇ ਵਿੱਚੋਂ ਬਾਹਰ ਨਿਕਲੂਗੀ ਤਾਂ ਫੇਰ ਇਹਨੇ ਆਪਦੀ ਕੁਆਲਿਟੀ ਤੁਹਾਨੂੰ ਸੱਜਣੋਂ ਦਿਖਾਉਣੀ ਆ। ਬਾਕੀ ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣਾ ਹੁੰਦਾ। ਬਾਰ-ਬਾਰ ਮੈਂ ਵੀਡੀਓ ਦੇ ਵਿੱਚ ਇਹੀ ਕਹਿੰਦਾ ਹੁੰਦਾ, ਹਰੇਕ ਬੰਦਾ ਜਿਹੜਾ ਵਪਾਰ ਕਰਦਾ ਉਹ ਆਪਦੀ ਸਮਝ ਦੇ ਨਾਲ ਜਾਨਵਰ ਨੂੰ ਖਰੀਦ ਕੇ ਲੈ ਕੇ ਆਉਂਦਾ। ਤੁਸੀਂ ਆਪਦੀ ਸਮਝ ਦੇ ਨਾਲ ਜਾਨਵਰ ਨੂੰ ਖਰੀਦਣਾ। ਗੱਲਬਾਤ ਕਰੀਏ ਬਾਈ ਆਪਾਂ ਇਹਦੀ ਹਨਾ, ਇਹਦੀ ਕੀ ਡਿਟੇਲ ਆ?
ਇਹ ਦੂਜਾ ਸੂਆ ਸੂਈ ਆ ਜੀ।
ਠੀਕ ਆ ਬਾਈ।
ਇਹ ਪਰਸੋਂ ਦੀ ਸੂਈ ਵੀ ਆ ਜੀ।
ਬੱਚਾ ਬਾਈ?
ਬੱਚਾ ਇਹਦਾ ਵੀ ਬੱਚਾ ਹੀ ਆ ਜੀ।
ਕਿੰਨਾ ਦੁੱਧ ਇਹਦੇ ਥੱਲੇ ਹੁਣ ਬਾਈ?
ਇਹਦੇ ਥੱਲੇ ਵੀ ਬੋਲਾ ਜੀ ਜਿਹੜਾ ਆਪਾਂ ਚੋਰਨੇ ਆ ਸੋਲਾਂ ਲੀਟਰ ਤਿਆਰ ਆ ਨੈਟ।
ਲਿਆ ਬਾਈ ਬਾਹਰ ਕੱਢ ਕੇ ਇਹਨੂੰ। ਸੋਲਾਂ ਲੀਟਰ ਬਾਈ ਕਹਿੰਦਾ ਇਹਦੇ ਥੱਲੇ ਬੋਲਾ ਵਾ, ਪਰ ਇੰਨੀ ਗੱਲ ਆ ਵੀ ਇਹਦਾ ਜਿਹੜਾ ਦੁੱਧ ਹੋਊਗਾ ਉਹ ਹੋਊਗਾ ਮੱਝਾਂ ਵਰਗਾ ਗਾੜਾ ਦੁੱਧ ਹੁੰਦਾ ਬਾਈ ਹਨਾ।
ਚਵਾਈ ਚੂਈ ਇਹਦੀ ਬਹੁਤ ਸੋਹਣੀ ਆ ਜੀ।
ਬਾਈ ਕਹਿੰਦਾ ਚਵਾਈ ਚੁਵੀ ਪੂਰੀ ਸੋਹਣੀ ਆ, ਥਣ ਥੁਣ ਚੰਗਾ ਬਾਈ ਹਨਾ।
ਹਾਂਜੀ।
ਆ ਤੁਸੀਂ ਚੈੱਕ ਕਰਕੇ ਦੇਖ ਲਓ। ਅੰਦਾਜ਼ਾ ਬਈ ਇਹ ਜਿਹੜੇ ਹਿਸਾਬ ਨਾਲ ਥਣ ਲੇਵਾ ਚੰਗਾ ਹਨਾ, ਤੇਰੇ ਅੰਦਾਜ਼ੇ ਨਾਲ ਤਰ ਕੀ ਕਹਿੰਦੀ ਆ ਵੀ ਕਿੰਨਾ ਦੁੱਧ ਪਿਆ ਦੂ ਇਹ?
ਦੁੱਧ ਨੂੰ ਅਠਾਰਾਂ ਤੋਂ ਉੱਨੀ ਲੀਟਰ ਕੱਢਣਾ ਚਾਹੀਦਾ ਨਾਰਮਲ।
ਨਾਰਮਲ ਹਨਾ।
ਹਾਂ, ਕਿਉਂ ਪੰਦਰਾਂ ਸੋਲਾਂ ਲੀਟਰ ਦਾ ਬੋਲਾ ਤਿਆਰ ਆ ਜੀ।
ਠੀਕ ਆ ਬਾਈ। ਇਹ ਕਿੰਨੇ ਦੀ ਦੇਣੀ ਆਪਾਂ?
ਇਹਦਾ ਹੀ ਮੁੱਲ ਸਤਾਹਠ ਹਜ਼ਾਰ ਪੈਂਹਠ ਦੀ ਜੀ।
ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਇਹ ਦੇ ਦੇਣੀ ਆ। ਆਫਰ ਕੀ ਆ ਅੱਜ ਕੰਮ, ਪੈਂਹਠ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਮਿਲ ਜਾਣੀ ਆ। ਬਾਕੀ ਇਹਨਾਂ ਦਾ ਦੁੱਧ ਗਾੜਾ ਹੁੰਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਦੁੱਧ ਦੇ ਹਿਸਾਬ ਨਾਲ ਇਹਨੇ ਆਪਦਾ ਜਿੰਨੇ ਕੁ ਤੁਸੀਂ ਪੈਸੇ ਲਾਉਣੇ ਉਨੇ ਕੁ ਪੈਸੇ ਇਹਨੇ ਕਰਮ ਵਾਲੀ ਨੇ ਪੂਰੇ ਕਰ ਦੇਣੀ ਆ। ਮਗਰ ਇਹਦੇ ਬੱਚਾ ਬਾਈ ਹਨਾ?
ਹਾਂਜੀ ਹਾਂਜੀ, ਬੱਚਾ।
ਮਗਰ ਇਹਦੇ ਸੱਜਣੋਂ ਹੈਗਾ ਵਾ ਬੱਚਾ। ਗੱਲਬਾਤ ਕਰੀਏ ਬਾਈ ਆਪਾਂ ਅਗਲੀ ਡੱਬੀ ਬੈੜ ਇਹਦੀ।
ਇਹ ਤੀਜਾ ਸੂਆ ਸੂਈ ਵੀ ਆ ਜੀ।
ਠੀਕ ਆ ਬਾਈ।
ਦੂਜਾ ਮੰਨ ਲੈ ਵੀਰ ਭਰਾ ਅਗਲਿਆਂ ਦਾ ਦੂਜਾ ਕਿਹਾ, ਆਪਾਂ ਤੀਜਾ ਮੰਨ ਕੇ ਲਈਏ ਜੀ।
ਠੀਕ ਆ ਬਾਈ। ਇਹਦੇ ਬੱਚਾ ਕੀ ਦਿੱਤਾ ਬਾਈ?
ਬੱਚਾ ਇਹਦਾ ਵੀ ਬੱਚਾ ਹੀ ਆ ਜੀ।
ਲਿਆ ਬਾਈ ਇਹਨੂੰ ਆਪਾਂ ਮਾੜਾ ਜਿਹਾ ਬਾਹਰ ਕੱਢੀਏ। ਸੂਆ ਮੰਨਿਆ ਥੋੜਾ ਜਿਹਾ ਬਾਈ ਗਾਣੇ ਹਨਾ,
ਥੋੜਾ ਜਿਹਾ ਐ ਨਾ ਇੱਕ ਮਾਲ ਜ਼ਿਆਦੇ ਹੋ ਗਿਆ ਜੀ, ਸਮਾਈ ਵੱਲੋਂ ਥੋੜਾ ਜਿਹਾ ਤੁਹਾਨੂੰ ਪਤਾ ਪੱਠਾ ਟੱਕਾ ਉਹੋ ਜਿਹਾ ਹੀ ਪੈਂਦਾ।
ਹਾਂ ਹਾਂ। ਬਾਕੀ ਇਹਦੇ ਪੈਰਾਂ ਪੂਰਾਂ ਦੀ ਵੀ ਹਜੇ ਸੈਟਿੰਗ ਜੀ ਕਰਵਾਉਣ ਵਾਲੀ ਹੈ ਨਾ।
ਨਹੀਂ, ਉਵੇਂ ਸਹੀ ਹੈ ਜੀ, ਤੋਰੇ ਤਾਰੇ ਨੂੰ ਵੇਖੋ ਤੁਸੀਂ, ਬਿਲਕੁਲ ਸਹੀ ਆ।
ਠੀਕ, ਹਾਂ ਉਹ ਨੌ ਨੂੰ ਕਟਾਉਣ ਵਾਲੇ ਥੋੜੇ ਜਿਹੇ ਹਨਾ।
ਕਿੰਨਾ ਦੁੱਧ ਬਾਈ ਇਹ ਦਿੰਦੀ ਆ ਹੁਣ?
ਇਹ ਦੁੱਧ ਹੈਗਾ ਜੀ ਅਠਾਰਾਂ ਲੀਟਰ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੇ ਨੂੰ ਹੋ ਗਈ ਅੱਜ ਸਤਾਰਾਂ ਤੋਂ ਅਠਾਰਾਂ ਦਿਨ।
ਇਹਨੇ ਬੱਚਾ ਕੀ ਦਿੱਤਾ?
ਬੱਚਾ ਇਹਦਾ ਵੀ ਬੱਚਾ ਹੀ ਆ ਜੀ।
ਮਗਰ ਇਹਦੇ ਵੀ ਬੱਚਾ ਹੀ ਆ। ਤੇ ਇਹਦਾ ਬਾਈ ਦੇਣ ਲੈਣ ਜਿਹੜਾ ਕੀ ਆ?
ਇਹਦਾ ਮੁੱਲ ਕੋਈ ਸੰਤਾਲੀ ਹਜ਼ਾਰ ਕਰ ਦਾਂਗੇ ਆਪਾਂ ਜੀ, ਇਹ ਪੰਤਾਲੀ ਹਜ਼ਾਰ ਦੀ ਵੈੜ ਦੇ ਦਿਆਂਗੇ।
ਪੰਤਾਲੀ ਹਜ਼ਾਰ ਦੀ ਤੁਹਾਨੂੰ ਇਹ ਬੈੜ ਬਾਈ ਕਹਿੰਦਾ ਆਪਾਂ ਦੇ ਦਾਂਗੇ। ਬਾਕੀ ਤੁਸੀਂ ਚੈੱਕ ਕਰਕੇ ਦੇਖ ਲਓ, ਜੇ ਤੁਹਾਡੇ ਬੱਤ ਚ ਆਉਂਦੀ ਆ ਤਾਂ ਬਾਈ ਦੇ ਨਾਲ ਤੁਸੀਂ ਇਹਦੇ ਬਾਰੇ ਵੀ ਗੱਲਬਾਤ ਕਰ ਲਿਓ। ਥਣ ਥਣ ਤੁਸੀਂ ਇੱਥੋਂ ਸਾਰਾ ਤੁਹਾਨੂੰ ਚਾਰੇ ਪਾਸੋਂ ਦਿਖਾਤੀ, ਬਾਕੀ ਆਪਾਂ ਤੋੜ ਕੇ ਦਿਖਾਤੀ। ਆ ਇਹਦੇ ਮਗਰ ਬਾਈ ਕਹਿੰਦਾ ਬੱਚਾ ਵਾ। ਜੇ ਰਲੂਆਂ ਬਾਈ ਸਾਰੀਆਂ ਓਕੇ ਆ ਨਾ ਆਪਣੀਆਂ?
ਸਾਰੀਆਂ ਓਕੇ ਜੀ, ਸਾਰੀਆਂ।
ਜੇ ਰਲੂਆਂ ਓਕੇ। ਆ ਜਾ ਬਾਈ, ਆਪਾਂ ਆ ਵੀ ਦਿਖਾਈਏ। ਆ ਤੁਸੀਂ ਪਹਿਲਾਂ ਚੈੱਕ ਇਹਦਾ ਕੱਦ ਚੈੱਕ ਕਰਕੇ ਦੇਖੋ ਬਾਈ, ਖੂਹੀ ਮਾੜਾ ਜਿਹਾ ਨੇੜੇ ਤਾਰੇ ਦੇ। ਆਹ ਚੈੱਕ ਕਰੋ ਤੁਸੀਂ।
ਇਹਦਾ ਆਪਣੇ ਤੋਂ ਉੱਚੀ ਨਿਕਲਦੀ ਹੋਊ ਜੀ।
ਹਾਂ, ਇਹ ਬਾਈ ਕਿਵੇਂ ਆ ਇਹ ਗੱਭਣ ਕੇ ਕਿਵੇਂ ਆ, ਤੋਕੜੀ ਹੈ?
ਇਹ ਤੋਕੜੀ ਆ ਜੀ, ਏ ਆਈ ਹੋਈ ਵੀ ਆ ਇਹਦੀ, ਵੀਹ ਪੱਚੀ ਦਿਨ ਹੋ ਗਏ ਆ, ਪਰ ਆਪਾਂ ਫੰਡਰ ਮੰਨ ਕੇ ਲਵਾਈਆ, ਫੰਡਰ ਮੰਨ ਕੇ ਦੇਵਾਂਗੇ ਜੀ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਉਹ ਭਾਅ ਵੀ ਉੱਡਾ ਕੀ ਕਰਨਾ ਆਪਾਂ ਜੀ।
ਇਹ ਦੁੱਧ ਕਿੰਨਾ ਦਿੰਦੀ ਆ ਬਾਈ ਹੁਣ?
ਦੁੱਧ ਦਸ ਲੀਟਰ ਆ ਜੀ ਇਹਦਾ।
ਦੁੱਧ ਬਾਈ ਕਹਿੰਦਾ ਦਸ ਲੀਟਰ ਦਿੰਦੀ ਆ। ਮੈਂ ਕਹਿੰਦਾ ਬਾਈ ਢੱਠਾ ਵੀ ਨਹੀਂ ਹੋਣਾ ਏਡਾ ਜਿਹੜਾ ਕੱਦ ਵੱਡਾ ਨਾ ਕਰਮ ਵਾਲੀ ਦਾ ਨਾ। ਚੌੜੀ ਤੁਸੀਂ ਚੈੱਕ ਕਰਕੇ ਦੇਖੋ ਕਿੱਡੀ ਚੌੜੀ ਆ। ਤੇ ਇਹ ਬਾਈ ਕਿੰਨਾ ਦੁੱਧ ਦੱਸਿਆ ਤੁਸੀਂ?
ਇਹਨੇ ਤਾਜੀ ਦਾ ਤਾਂ ਰਿਕਾਰਡ ਇਹਦਾ ਬਹੁਤ ਤਕੜਾ ਰਿਹਾ ਜੀ, ਬੱਤੀ ਲੀਟਰ ਦੁੱਧ ਚਵਾਇਆ ਹੋਇਆ ਇਹਦਾ ਜੀ।
ਠੀਕ ਆ ਬਾਈ, ਠੀਕ ਆ ਬਾਈ।
ਹੁਣ ਜਿਹੜਾ ਆਪਾਂ ਚੋਨੇ ਆ ਦਸ ਲੀਟਰ ਆ ਜੀ।
ਦਸ ਲੀਟਰ ਦੁੱਧ ਬਾਈ ਹਨਾ। ਤੇ ਉਦਾਂ ਬਾਈ ਕਹਿੰਦਾ ਪੱਚੀ ਦਿਨ ਹੋਏ ਏ ਆਈ ਹੋਈ ਨੂੰ, ਖਾਲੀ ਦੇ ਹਿਸਾਬ ਨਾਲ ਦੇਣੀ ਆ। ਉਹ ਤਾਂ ਦੱਸਿਆ ਵੀ ਅਗਲਾ ਤੱਤਾ ਠੰਡਾ ਆਪਦੇ ਹਿਸਾਬ ਨਾਲ ਦੇ ਲਿਆ ਹਨਾ। ਇਹ ਕਿੰਨੇ ਦੀ ਦੇਣੀ ਆ ਬਾਈ ਆਪਾਂ?
ਹਾਂਜੀ, ਇਹਦਾ ਮੁੱਲ ਸੈਂਤੀ ਪੈਂਤੀ ਹਜ਼ਾਰ ਦੀ ਜੀ।
ਪੈਂਤੀ ਹਜ਼ਾਰ ਦੀ ਹਨਾ। ਤੇ ਆਹ ਤੁਸੀਂ ਚੈੱਕ ਕਰਕੇ ਦੇਖੋ, ਕੱਦ ਬੈੱਡ ਦੀ ਬਹੁਤ ਜ਼ਿਆਦਾ ਵੱਡੀ ਆ। ਗੱਲ ਕਰੀਏ ਬਾਈ ਆਪਾਂ ਇਹਦੀ ਹਨਾ, ਇਹ ਵੀ ਤੋਕੜੀ ਆ ਬਾਈ?
ਇਹ ਵੀ ਇਹ ਵੀ ਤੋਕੜੀ ਆ ਜੀ।
ਇਹ ਵੀ ਤੋਕੜੀ ਆ।
ਇਹਦਾ ਡੇਢ ਮਹੀਨਾ ਹੋ ਗਿਆ ਜੀ ਟੀਕਾ ਭਰੇ ਨੂੰ।
ਠੀਕ ਆ ਬਾਈ,
ਮਾਲਕਾਂ ਨੇ ਤਾਂ ਆਪਾਂ ਨੂੰ ਦਿੱਤੀ ਸੀ ਗਾਰੰਟੀ ਜੀ, ਪਰ ਆਪਾਂ ਗਾਰੰਟੀ ਗਾਂਹ ਦਿੰਦੇ ਨਹੀਂ ਗੇ, ਫੰਡਰ ਮੰਨ ਕੇ ਲਈ ਆ, ਫੰਡਰ ਮੰਨ ਕੇ ਦੇਵਾਂਗੇ, ਭਾਅ ਫੰਡਰਾਂ ਵਾਲਾ ਹੀ ਕਰਨਾ ਆਪਾਂ।
ਠੀਕ ਠੀਕ ਆ। ਇਹ ਇਹਦਾ ਦੁੱਧ ਕਿੰਨਾ ਦਿੰਦੀ ਇਹ?
ਇਹ ਇਹਦੇ ਥੱਲੇ ਵੀ ਦਸ ਲੀਟਰ ਤਿਆਰ ਆ ਜੀ।
ਇਹ ਚੌੜੀ ਚੂੜੀ ਇਹ ਵੀ ਬਹੁਤ ਆ ਬਾਈ ਹਨਾ।
ਬੱਚੀ ਬਹੁਤ ਚੰਗੀ ਆ ਜੀ, ਬੱਚੀ ਕਿਤੇ ਗੱਭਣ ਰਹਿ ਗਈ ਤੇ ਤੁਸੀਂ ਕਹਿਣਾ ਡੇਢ ਲੱਖ ਦੀ ਬੱਚੀ ਆ ਜੀ।
ਹਾਂ ਬਿਲਕੁਲ ਬਾਈ ਹਨਾ। ਇਹ ਆਪਾਂ ਕਿੰਨੇ ਦੀ ਦੇਣੀ ਆ ਬਾਈ ਅੱਜ?
ਇਹਦਾ ਵੀ ਮੁੱਲ ਸੈਂਤੀ ਪੈਂਤੀ ਹਜ਼ਾਰ ਦਾ ਕੋਈ ਇਹ ਦੇ ਦਿਆਂਗੇ ਜੀ।
ਪੈਂਤੀ ਹਜ਼ਾਰ ਦੀ ਤੁਹਾਨੂੰ ਆਹ ਜਿਹੜੀ ਸੱਜਣੋ ਤੋਕੜ ਮਿਲ ਜਾਣੀ ਆ। ਬਾਕੀ ਜੇ ਗੱਲਬਾਤ ਕਰੀਏ ਇਹਨਾਂ ਦੋਨਾਂ ਦੇ, ਜੇ ਮੰਨ ਲਓ ਅਗਲੇ ਸੂਏ ਦੇ ਵਿੱਚ ਤਿਆਰ ਹੁੰਦੀਆਂ ਤੁਹਾਡੇ ਕੋਲੇ ਹਨਾ, ਜਿਹੜੇ ਹਿਸਾਬ ਨਾਲ ਬਾਈ ਕਹਿੰਦਾ ਵੀ ਆਪਾਂ ਖਾਲੀ ਮੰਨ ਕੇ ਲਈਆ, ਖਾਲੀ ਮੰਨ ਕੇ ਦੇਣੀ ਆ, ਤਾਂ ਅਗਲੇ ਬਾਈ ਆ ਇਹ ਜਿਹੇ ਤਾਂ ਜੇ ਆਪਾਂ ਕਹਿ ਦਈਏ ਮਿਲਦ ਕੋਈ ਟਾਵੀਂ ਟਾਵੀਂ ਹਨਾ,
ਮਿਲਦੀ ਨਹੀਂ ਜੇ ਕਿਤੇ ਗੱਭਣ ਰਹਿ ਗਈ ਨਾ ਵੈੜੀ ਤੇ ਵੈੜ ਦੋ ਢਾਈ ਲੱਖ ਰੁਪਏ ਦੀ ਹੈ।
ਹਾਂ ਦੋ ਢਾਈ ਲੱਖ ਦੀ ਹਨਾ। ਤਾਂ ਇੱਕ ਵਾਰ ਬਾਈ ਹਨਾ ਲੋਕੇਸ਼ਨ ਤੇ ਮੋਬਾਈਲ ਨੰਬਰ ਬੋਲ ਦਿਓ।
ਪਿੰਡ ਕਾਲੇ ਗਿਆ ਜੀ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਸਾਰੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਤਾਂ ਬਾਈ ਦੇ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਜਿਹੜੀ ਵੀ ਤਸੱਲੀ ਤੁਹਾਡਾ ਦਿਲ ਕਰਦਾ ਖੁੱਲ੍ਹ ਕੇ ਤੁਸੀਂ ਬਾਈ ਦੇ ਨਾਲ ਤਸੱਲੀ ਕਰਕੇ ਜਾਨਵਰ ਦਾ ਸੌਦਾ ਕਰ ਲੈਣਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ। ਧੰਨਵਾਦ।